ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸੰਗਤ ਜੀ। ਸੰਗਤ ਜੀ, ਕਈ ਵਾਰ ਜ਼ਿੰਦਗੀ 'ਚ ਆਪਣੇ ਨਾਲ ਐਵੇਂ ਦੇ ਲੋਕ ਵੀ ਜੁੜਦੇ ਨੇ ਜਿਨ੍ਹਾਂ ਤੇ ਆਪਾਂ ਰੱਬ ਵਰਗਾ ਯਕੀਨ ਕਰਦੇ ਹਾਂ, ਪਰ ਫਿਰ ਵੀ ਉਹ ਆਪਾਂ ਨੂੰ ਧੋਖਾ ਦੇ ਜਾਂਦੇ ਨੇ। ਤੇ ਆਪਾਂ ਉਹਨਾਂ ਦੀ ਪਹਿਚਾਣ ਕਿੱਦਾਂ ਕਰੀਏ, ਇਹ ਆਪਾਂ ਕਹਾਣੀ ਦੇ ਰਾਹੀਂ ਸਮਝਦੇ ਹਾਂ। ਇੱਕ ਵਾਰ ਦੀ ਗੱਲ ਹੈ, ਗੁਰੂ ਚਾਣਕਿਆ ਤੇ ਰਾਜਾ ਚੰਦਰਗੁਪਤ ਨਦੀ ਦੇ ਕਿਨਾਰੇ ਟਹਿਲ ਰਹੇ ਸੀ। ਚਾਰੇ ਪਾਸੇ ਚੁੱਪ ਚਪੀਤਾ ਮਾਹੌਲ ਸੀ ਅਤੇ ਠੰਡੀ ਠੰਡੀ ਹਵਾ ਵੀ ਚੱਲ ਰਹੀ ਸੀ, ਪਰ ਰਾਜਾ ਚੰਦਰਗੁਪਤ ਦਾ ਮਨ ਬਹੁਤ ਉਦਾਸ ਸੀ। ਅਤੇ ਗੁਰੂ ਚਾਣਕਿਆ ਰਾਜਾ ਚੰਦਰਗੁਪਤ ਦੇ ਮੂੰਹ ਵੱਲ ਦੇਖਦੇ ਹੋਏ ਕਹਿਣ ਲੱਗੇ ਕਿ ਪੁੱਤ, ਕੀ ਗੱਲ ਹੈ, ਕੀ ਹੋਇਆ, ਤੂੰ ਅੱਜ ਇੰਨਾ ਉਦਾਸ ਕਿਉਂ ਲੱਗ ਰਿਹਾ? ਅਤੇ ਰਾਜਾ ਚੰਦਰਗੁਪਤ ਕਹਿਣ ਲੱਗੇ, ਗੁਰੂ ਜੀ, ਮੈਂ ਸਾਰਿਆਂ ਤੇ ਭਰੋਸਾ ਕਰਨਾ ਚਾਹੁੰਦਾ, ਆਪਦੇ ਨੌਕਰਾਂ ਤੇ, ਆਪਦੇ ਦੋਸਤਾਂ ਤੇ ਤੇ ਆਪਦੇ ਰਿਸ਼ਤੇਦਾਰਾਂ ਤੇ, ਇੱਥੋਂ ਤੱਕ ਕਿ ਜਿਹੜੇ ਜੋਤਿਸ਼ ਹੈ ਉਹਨਾਂ ਤੇ ਵੀ। ਲੇਕਿਨ ਹਰ ਵਾਰੀ ਕੋਈ ਨਾ ਕੋਈ ਮੈਨੂੰ ਧੋਖਾ ਜ਼ਰੂਰ ਦੇ ਜਾਂਦਾ, ਮੇਰਾ ਕੋਈ ਨਾ ਕੋਈ ਰਾਜ ਬਾਹਰ ਚਲਾ ਜਾਂਦਾ ਜਾਂ ਕੋਈ ਮੇਰਾ ਸਾਥ ਛੱਡ ਦਿੰਦਾ। ਫਿਰ ਮੇਰੇ ਮਨ 'ਚ ਖਿਆਲ ਆਉਂਦਾ ਕਿ ਆਖਿਰ ਇਹੋ ਜਿਹੇ ਕਿਹੜੇ ਲੋਕ ਹੈ ਜਿਹੜੇ ਧੋਖਾ ਦਿੰਦੇ ਨੇ। ਅਤੇ ਗੁਰੂ ਚਾਣਕਿਆ ਬੋਲੇ, ਕਹਿਣ ਲੱਗੇ ਕਿ ਇਹੀ ਸਵਾਲ ਹਰ ਇੱਕ ਦੇ ਮਨ ਦੇ ਵਿੱਚ ਜ਼ਰੂਰ ਆਉਂਦਾ, ਚਾਹੇ ਉਹ ਕੋਈ ਰਾਜਾ ਹੋਵੇ, ਵਪਾਰੀ ਹੋਵੇ ਜਾਂ ਘਰ ਦਾ ਮੁਖੀਆ ਹੋਵੇ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਚੰਦਰਗੁਪਤ, ਦੁਸ਼ਮਣ ਤਾਂ ਆਪਾਂ ਨੂੰ ਦੂਰੋਂ ਤੋਂ ਹੀ ਦਿਖ ਜਾਂਦੇ ਆ, ਪਰ ਅਸਲੀ ਖਤਰਾ ਤਾਂ ਨੇੜੇ ਤੇੜੇ ਬੈਠੇ ਵਾਲਿਆਂ ਤੋਂ ਹੁੰਦਾ ਹੈ। ਅਤੇ ਅੱਜ ਮੈਂ ਤੈਨੂੰ ਚਾਰ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਹੋਣ ਵਾਸਤੇ ਦੱਸੂੰਗਾ ਜਿਨ੍ਹਾਂ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਇਹੋ ਜਿਹੇ ਲੋਕ ਹੀ ਤੁਹਾਡਾ ਸਭ ਤੋਂ ਪਹਿਲਾਂ ਵਿਸ਼ਵਾਸ ਤੋੜਦੇ ਨੇ। ਜੇਕਰ ਤੂੰ ਇਹਨਾਂ ਨੂੰ ਪਹਿਚਾਣ ਲਏਗਾ ਤਾਂ ਦੁਨੀਆ ਤੇਰਾ ਕੁਝ ਨਹੀਂ ਵਿਗਾੜ ਸਕਦੀ। ਨੰਬਰ ਪਹਿਲਾ ਹੈ ਉਹ ਨੌਕਰ ਜੋ ਸਿਰਫ ਪੈਸਿਆਂ ਵਾਸਤੇ ਕੰਮ ਕਰੇ। ਗੁਰੂ ਚਾਣਕਿਆ ਕਹਿਣ ਲੱਗੇ, ਪੁੱਤ, ਨੌਕਰ ਦਾ ਕੰਮ ਹੈ ਸਭ ਤੋਂ ਪਹਿਲਾਂ ਵਫਾਦਾਰੀ ਦਿਖਾਉਣਾ, ਪਰ ਜੇ ਕੋਈ ਨੌਕਰ ਤੇਰੇ ਨਾਲ ਸਿਰਫ ਪੈਸੇ ਜਾਂ ਆਪਦੇ ਫਾਇਦੇ ਲਈ ਤੇਰੇ ਨਾਲ ਹੈ ਤਾਂ ਉਹ ਨੌਕਰ ਨਹੀਂ, ਇੱਕ ਮੌਕਾ ਪ੍ਰਸਤ ਬੰਦਾ ਹੈ। ਇਹੋ ਜਿਹਾ ਬੰਦਾ ਮੁਸੀਬਤ ਵਿੱਚ ਸਭ ਤੋਂ ਪਹਿਲਾਂ ਭੱਜੂਗਾ ਜਾਂ ਤੈਨੂੰ ਵੇਚ ਕੇ ਖਾ ਜਾਊਗਾ। ਅਤੇ ਗੁਰੂ ਚਾਣਕਿਆ ਨੇ ਇੱਕ ਕਹਾਣੀ ਸੁਣਾਈ ਤੇ ਕਹਿਣ ਲੱਗੇ ਕਿ ਮਗਧ ਦੇ ਇੱਕ ਰਾਜਾ ਨੇ ਆਪਦੇ ਨੌਕਰ ਨੂੰ ਇੱਕ ਸੋਨੇ ਦੀ ਥੈਲੀ ਦਿੱਤੀ ਅਤੇ ਰਾਜਾ ਕਹਿਣ ਲੱਗਾ ਕਿ ਇਹ ਤੇਰੀ ਵਫਾਦਾਰੀ ਦਾ ਇਨਾਮ ਹੈ। ਅਤੇ ਨੌਕਰ ਬਹੁਤ ਖੁਸ਼ ਹੋਇਆ, ਪਰ ਕੁਝ ਦਿਨ ਬਾਅਦ ਹੀ ਨਾਲ ਦੇ ਪਿੰਡ ਦੇ ਰਾਜੇ ਨੇ ਉਸੇ ਨੌਕਰ ਨੂੰ ਦੋ ਗੁਣਾ ਪੈਸਾ ਦਿੱਤਾ, ਦੇਣ ਦਾ ਲਾਲਚ ਦਿੱਤਾ। ਤੇ ਅਗਲੇ ਹੀ ਦਿਨ ਉਸੇ ਨੌਕਰ ਨੇ ਰਾਜਾ ਦੇ ਸਾਰੇ ਰਾਜ ਉਸ ਪੜੋਸੀ ਦੇਸ਼ ਦੇ ਰਾਜੇ ਨੂੰ ਦੱਸ ਦਿੱਤੇ। ਨਤੀਜਾ ਕੀ ਹੋਇਆ ਕਿ ਮਗਧ ਦੇ ਰਾਜੇ ਤੇ ਹਮਲਾ ਹੋ ਗਿਆ ਤੇ ਉਹ ਨੌਕਰ ਗਾਇਬ ਹੋ ਗਿਆ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਪੁੱਤਰ, ਜੇਕਰ ਕੋਈ ਬੰਦਾ ਤੇਰੇ ਨਾਲ ਪੈਸਿਆਂ ਲਈ ਕੰਮ ਕਰ ਰਿਹਾ ਤਾਂ ਉਹ ਮੌਕਾ ਮਿਲਦੇ ਹੀ ਬਦਲ ਜਾਏਗਾ, ਅਤੇ ਸੱਚਾ ਨੌਕਰ ਉਹੀ ਹੈ ਜੋ ਮੁਸੀਬਤ ਵੇਲੇ ਵੀ ਤੇਰਾ ਸਾਥ ਦੇਵੇ। ਅਤੇ ਸਭ ਤੋਂ ਪਹਿਲਾਂ ਆਪਦੇ ਨੌਕਰਾਂ ਨੂੰ ਪਰਖੋ, ਉਹਦੇ ਕੰਮ ਦੇਖੋ, ਉਹਦੇ ਸ਼ਬਦ ਨਹੀਂ। ਲਾਲਚੀ ਨੌਕਰ ਤੇਰਾ ਸਭ ਤੋਂ ਵੱਡਾ ਦੁਸ਼ਮਣ ਬਣ ਸਕਦਾ ਹੈ। ਨੰਬਰ ਦੂਜਾ, ਉਹ ਦੋਸਤ ਜਿਹੜਾ ਹਰ ਵਾਰ ਤੇਰੀ ਤਾਰੀਫ ਕਰੇ, ਹਰੇਕ ਗੱਲ ਤੇ ਤੇਰੀ ਤਾਰੀਫ ਕਰੇ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਸੱਚਾ ਦੋਸਤ ਉਹੀ ਹੁੰਦਾ ਜੋ ਤੁਹਾਡੀ ਗਲਤੀ ਦੱਸੇ। ਜੇਕਰ ਕੋਈ ਤੁਹਾਡਾ ਦੋਸਤ ਤੁਹਾਡੀ ਗਲਤ ਗੱਲ ਨੂੰ ਵੀ ਸਹੀ ਦੱਸ ਰਿਹਾ ਕਿ ਹਾਂ ਦੋਸਤ, ਤੂੰ ਬਿਲਕੁਲ ਸਹੀ ਕਹਿ ਰਿਹਾ, ਤਾਂ ਸਮਝ ਲਿਓ ਉਹ ਤੇਰਾ ਸਭ ਤੋਂ ਵੱਡਾ ਦੁਸ਼ਮਣ ਹੈ।
ਅਤੇ ਗੁਰੂ ਚਾਣਕਿਆ ਫੇਰ ਇੱਕ ਕਿੱਸਾ ਸੁਣਾਉਂਦੇ ਹੋਏ ਕਹਿਣ ਲੱਗੇ, ਤਕਸ਼ੀਲਾ ਦੇ ਵਿੱਚ ਇੱਕ ਰਾਜਾ ਸੀ। ਉਸ ਰਾਜੇ ਦਾ ਇੱਕ ਦੋਸਤ। ਉਹ ਰਾਜਾ ਜਦੋਂ ਵੀ ਕੋਈ ਫੈਸਲਾ ਕਰਦਾ, ਉਸ ਦਾ ਦੋਸਤ ਕਹਿੰਦਾ, ਮਹਾਰਾਜ, ਤੁਸੀਂ ਬਿਲਕੁਲ ਸਹੀ ਕਰ ਰਹੇ ਹੋ। ਇਸ ਨਾਲ ਕੀ ਹੋਇਆ? ਉਹ ਰਾਜਾ ਗਲਤ ਰਸਤੇ ਤੇ ਚੱਲਣ ਲੱਗ ਗਿਆ, ਕਿਉਂਕਿ ਰਾਜੇ ਨੇ ਰਾਜੇ ਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਸੀ। ਹੋਇਆ ਕੀ, ਹੌਲੀ ਹੌਲੀ ਉਸ ਰਾਜੇ ਦਾ ਸਾਰਾ ਰਾਜ ਦਰਬਾਰ ਖਤਮ ਹੋਣ ਲੱਗਿਆ। ਜਦੋਂ ਰਾਜਾ ਬਿਲਕੁਲ ਗਰੀਬ ਹੋ ਗਿਆ, ਉਦੋਂ ਉਹਦਾ ਦੋਸਤ ਦੁਸ਼ਮਣ ਦੇ ਨਾਲ ਖੜਾ ਮਿਲਿਆ। ਅਤੇ ਗੁਰੂ ਚਾਣਕਿਆ ਕਹਿਣ ਲੱਗੇ ਕਿ ਸੱਚਾ ਦੋਸਤ ਉਹੀ ਹੈ ਜੋ ਹਮੇਸ਼ਾ ਤੁਹਾਡੇ ਮੂੰਹ ਤੇ ਸੱਚ ਬੋਲੇ, ਚਾਹੇ ਤੁਸੀਂ ਗਲਤ ਹੀ ਹੋ।
ਜਿਹੜਾ ਦੋਸਤ ਤੁਹਾਡੇ ਮੂੰਹ ਤੇ ਤਾਰੀਫ ਕਰ ਰਿਹਾ ਤਾਂ ਸਮਝ ਲਓ ਉਹ ਤੁਹਾਡੀ ਪਿੱਠ ਪਿੱਛੇ ਤੁਹਾਨੂੰ ਹਰਾਉਣਾ ਚਾਹੁੰਦਾ ਹੈ। ਅਤੇ ਇਹੋ ਜਿਹੇ ਦੋਸਤਾਂ ਤੋਂ ਬਚ ਕੇ ਰਹੋ, ਕਿਉਂਕਿ ਉਹਨਾਂ ਦੀਆਂ ਮਿੱਠੀਆਂ ਗੋਲੀਆਂ, ਉਹਨਾਂ ਦੀਆਂ ਮਿੱਠੀਆਂ ਗੱਲਾਂ ਜ਼ਹਿਰ ਦਾ ਕੰਮ ਕਰਦੀਆਂ। ਅਤੇ ਨੰਬਰ ਤੀਜਾ, ਇਹੋ ਜਿਹਾ ਰਿਸ਼ਤੇਦਾਰ ਜੋ ਤੁਹਾਡੀ ਤਰੱਕੀ ਤੋਂ ਮੱਚਦਾ ਹੋਵੇ। ਅਤੇ ਗੁਰੂ ਚਾਣਕਿਆ ਕਹਿਣ ਲੱਗੇ ਕਿ ਪੁੱਤਰ, ਖੂਨ ਦਾ ਰਿਸ਼ਤਾ ਕਦੇ ਵੀ ਸੱਚਾ ਨਹੀਂ ਹੁੰਦਾ। ਜਿਹੜੇ ਮੱਚਣਾ ਹੁੰਦਾ ਨਾ, ਮਚੇਵਾਂ, ਉਹ ਖੂਨ ਦੇ ਰਿਸ਼ਤੇ ਨੂੰ ਵੀ ਖੋਖਲਾ ਕਰ ਦਿੰਦਾ। ਅਤੇ ਗੁਰੂ ਚਾਣਕਿਆ ਨੇ ਇੱਕ ਉਦਾਹਰਨ ਦਿੰਦੇ ਹੋਏ ਕਿਹਾ ਕਿ ਪਾਂਡਵ ਅਤੇ ਕੌਰਵ ਦੋਨੇ ਇੱਕੋ ਹੀ ਪਰਿਵਾਰ ਦੇ ਸੀ, ਪਰ ਦੁਰਯੋਧਨ ਨੂੰ ਪਾਂਡਵਾਂ ਦੀ ਸਫਲਤਾ ਦੇਖ ਕੇ ਜਲਣ ਮਹਿਸੂਸ ਹੋਈ, ਮਚੇਵਾਂ ਹੋਇਆ। ਦੁਰਯੋਧਨ ਨੇ ਪਾਂਡਵਾਂ ਦੇ ਮੂੰਹ ਉੱਤੇ ਪੂਰਾ ਮਿੱਠਾ ਰਿਹਾ, ਪਰ ਪਿੱਠ ਪਿੱਛੇ ਉਹਨਾਂ ਨੂੰ ਹਰਾਉਣ ਦੀ ਪੂਰੀ ਸਾਜ਼ਿਸ਼ ਰਚੀ। ਨਤੀਜਾ ਕੀ ਹੋਇਆ? ਮਹਾਭਾਰਤ ਹੋਇਆ ਤੇ ਰਿਸ਼ਤੇ ਟੁੱਟ ਗਏ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਇਹੋ ਜਿਹੇ ਰਿਸ਼ਤੇਦਾਰ ਤੈਨੂੰ ਦੁੱਖ 'ਚ ਤਾਂ ਨਾਲ ਮਿਲਣਗੇ, ਪਰ ਜਦੋਂ ਹੀ ਤੇਰੀ ਤਰੱਕੀ ਹੋਊਗੀ, ਤੇਰੀ ਕਾਮਯਾਬ ਹੋਊਗੀ, ਇਹ ਤੇਰੇ ਤੇ ਈਰਖਾ ਕਰਨਗੇ, ਤੇਰੇ ਤੇ ਜਲਣ ਕਰਨਗੇ। ਅਤੇ ਸੱਚਾ ਰਿਸ਼ਤੇਦਾਰ ਉਹੀ ਹੈ ਜੇ ਤੇਰੀ ਤਰੱਕੀ ਤੇ ਵੀ ਖੁਸ਼ ਹੋਵੇ। ਬਾਕੀ ਰਿਸ਼ਤੇਦਾਰ ਸਿਰਫ ਨਾਮ ਦੇ ਹੀ ਆਪਣੇ ਹੁੰਦੇ ਨੇ। ਇਸ ਲਈ ਆਪਦੀ ਸਫਲਤਾ ਕਿਸੇ ਨਾਲ ਵੀ ਸਾਂਝੀ ਕਰਨ ਤੋਂ ਪਹਿਲਾਂ ਸੌ ਵਾਰੀ ਸੋਚੋ। ਅਤੇ ਚੌਥੀ ਗੱਲ, ਉਹ ਵਿਦਵਾਨ ਜੋ ਵਫਾਦਾਰ ਨਾ ਹੋਵੇ। ਗੁਰੂ ਚਾਣਕਿਆ ਨੇ ਕਿਹਾ, ਉਹ ਵਿਦਵਾਨ ਸਭ ਤੋਂ ਜ਼ਿਆਦਾ ਖਤਰਨਾਕ ਹੈ ਜਿਹੜਾ ਸਾਰਾ ਕੁਝ ਜਾਣਦਾ ਹੋਵੇ ਪਰ ਵਫਾਦਾਰੀ ਨਾ ਰੱਖੇ, ਕਿਉਂਕਿ ਇਹੋ ਜਿਹਾ ਵਿਦਵਾਨ ਤੇਰੇ ਸਾਰੇ ਰਾਜ਼ ਜਾਣਦਾ ਹੋਊਗਾ, ਪਰ ਮੌਕਾ ਮਿਲਦੇ ਹੀ ਤੇਰੇ ਸਾਰੇ ਰਾਜ਼ ਦੁਸ਼ਮਣ ਨੂੰ ਦੱਸ ਦੂਗਾ। ਗੁਰੂ ਚਾਣਕਿਆ ਨੇ ਇੱਕ ਕਹਾਣੀ ਸੁਣਾਉਂਦੇ ਹੋਏ ਕਿਹਾ ਕਿ ਨੰਦ ਵੰਸ਼ ਦੇ ਇੱਕ ਰਾਜਾ ਨੇ ਆਪਦੇ ਦਰਬਾਰ ਦੇ ਵਿੱਚ ਇੱਕ ਵਿਦਵਾਨ ਰੱਖਿਆ। ਉਸ ਵਿਦਵਾਨ ਨੂੰ ਨੀਤੀਆਂ ਦੀ ਪੂਰੀ ਜਾਣਕਾਰੀ ਸੀ। ਰਾਜਾ ਨੇ ਸੋਚਿਆ, ਇਹ ਵਿਦਵਾਨ ਮੇਰਾ ਰਾਜ ਬਚਾਊਗਾ, ਪਰ ਉਸ ਵਿਦਵਾਨ ਨੇ ਦੁਸ਼ਮਣ ਤੋਂ ਪੈਸਾ ਲੈ ਲਿਆ ਤੇ ਰਾਜੇ ਦੇ ਰਾਜ ਦਰਬਾਰ ਦੀਆਂ ਕਮਜ਼ੋਰੀਆਂ ਅਤੇ ਜਿੰਨੇ ਵੀ ਪਲਾਨ ਬਣਾਏ ਸੀ ਸਭ ਦੱਸ ਦਿੱਤੇ ਦੂਸਰੇ ਰਾਜਿਆਂ ਨੂੰ। ਨਤੀਜਾ ਕੀ ਹੋਇਆ? ਰਾਜਾ ਦਾ ਜਿਹੜਾ ਰਾਜ ਦਰਬਾਰ ਸੀ ਸਾਰਾ ਤਬਾਹ ਹੋ ਗਿਆ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਗਿਆਨ ਦਾ ਫਾਇਦਾ ਉਦੋਂ ਹੀ ਹੈ ਜੇ ਉਹਦੇ ਨਾਲ ਤੁਹਾਡੀ ਵਫਾਦਾਰੀ ਹੈ, ਨਹੀਂ ਤਾਂ ਉਹ ਤੁਹਾਡੇ ਲਈ ਅੱਗ ਬਣ ਜਾਊਗਾ ਅਤੇ ਤੁਹਾਡਾ ਸਾਰਾ ਕੁਝ ਮਚਾ ਦਊਗਾ। ਅਤੇ ਗੁਰੂ ਚਾਣਕਿਆ ਕਹਿਣ ਲੱਗੇ, ਸੱਚਾ ਵਿਦਵਾਨ ਉਹੀ ਹੈ ਜੋ ਤੁਹਾਡਾ ਭਰੋਸਾ ਨਾ ਤੋੜੇ। ਚੰਦਰਗੁਪਤ ਨੇ ਸਾਰੀਆਂ ਗੱਲਾਂ ਸੁਣਨ ਤੋਂ ਬਾਅਦ ਗੁਰੂ ਚਾਣਕਿਆ ਨੂੰ ਕਿਹਾ, ਗੁਰੂ ਜੀ, ਫਿਰ ਭਰੋਸਾ ਆਖਿਰ ਕਿਸ ਤੇ ਕਰੀਏ ਅਤੇ ਕਿਸ ਤੇ ਨਾ ਕਰੀਏ? ਅਤੇ ਗੁਰੂ ਚਾਣਕਿਆ ਹੱਸਦੇ ਹੋਏ ਕਹਿਣ ਲੱਗੇ, ਪੁੱਤ, ਭਰੋਸਾ ਤਾਂ ਕਰੋ, ਪਰ ਆਪਦੀਆਂ ਅੱਖਾਂ ਨੂੰ ਤੇ ਕੰਨਾਂ ਨੂੰ ਹਮੇਸ਼ਾ ਖੁੱਲ੍ਹਾ ਰੱਖੋ। ਨੌਕਰ ਤੇ ਸਿਰਫ ਇੰਨਾ ਕੁ ਭਰੋਸਾ ਰੱਖੋ ਜਿਹਦੇ ਨਾਲ ਉਹਦੇ ਕੰਮ ਦਿਖਾਈ ਦੇਣ, ਅਤੇ ਦੋਸਤ ਹਮੇਸ਼ਾ ਉਹੀ ਚੁਣੋ ਜੋ ਤੁਹਾਡੇ ਮੂੰਹ ਤੇ ਹਮੇਸ਼ਾ ਸੱਚ ਬੋਲੇ, ਅਤੇ ਰਿਸ਼ਤੇਦਾਰ ਹਮੇਸ਼ਾ ਉਹੀ।